ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਕਲਰਕ ਅਤੇ ਸਟੈਨੋਗ੍ਰਾਫਰ ਦੀਆਂ ਭਰਤੀਆਂ ਬਾਰੇ। ਇਹ ਭਰਤੀਆਂ ਕਿੱਥੇ ਆਈਆਂ ਨੇ, ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਪਰ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦੱਬੋ, ਤਾਂ ਕਿ ਆਉਣ ਵਾਲੀ ਹਰ ਇੱਕ ਛੋਟੀ ਵੱਡੀ ਜੌਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਤੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਜਿਹੜੀਆਂ ਭਰਤੀਆਂ ਨੇ ਜੀ, Office of the District and Session Judge Kapurthala ਵੱਲੋਂ ਕੱਢੀਆਂ ਗਈਆਂ ਨੇ। ਤੁਸੀਂ ਆਪਣਾ ਇੱਕ ਜਿਹੜਾ ਪਲੇਨ ਪੇਪਰ ਉੱਪਰ ਐਪਲੀਕੇਸ਼ਨਸ, ਕੰਪਲੀਟ ਬਾਇਓਡਾਟਾ ਤੇ ਪਰਫਾਰਮਾ ਇਹਨਾਂ ਨੂੰ ਅਟੈਚ ਕਰਕੇ ਦੇ ਦੇਣਾ ਹੈ। ਨਾਲ ਇਹਨਾਂ ਨੂੰ ਆਪਣੇ ਜਿਹੜੇ qualification, date of birth, category belonging certificates ਅਤੇ ਟੂ ਪਾਸਪੋਰਟ ਸਾਈਜ਼ ਫੋਟੋਆਂ ਵੀ ਇਹਨਾਂ ਨੂੰ ਦੇ ਦੇਣੀਆਂ ਨੇ। ਤੇ ਤੁਸੀਂ ਦੋਸਤੋ, ਇਹਨਾਂ ਨੂੰ ਆਪਣੀਆਂ ਜਿਹੜੀਆਂ ਐਪਲੀਕੇਸ਼ਨਸ ਨੇ, 23/6/2025 ਤੱਕ ਆਪਣੀਆਂ ਐਪਲੀਕੇਸ਼ਨ ਸਬਮਿਟ ਕਰਵਾ ਸਕਦੇ ਹੋ। ਤੇ ਦੋਸਤੋ, 8 ਪੋਸਟਾਂ ਜਿਹੜੀਆਂ ਸਟੈਨੋਗ੍ਰਾਫਰ ਗ੍ਰੇਡ 3 ਦੀਆਂ ਕੱਢੀਆਂ ਗਈਆਂ ਨੇ ਜੀ ਤੇ 14 ਪੋਸਟਾਂ ਕਲਰਕ ਦੀਆਂ ਕੱਢੀਆਂ ਗਈਆਂ ਨੇ ਜੀ। ਐਡਹੋਕ ਤੇ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ ਜੀ। ਪੋਸਟਾਂ ਦਾ ਵੇਰਵਾ ਦੇਖ ਲਈਏ ਤਾਂ ਦੋਸਤੋ, ਜਿਹੜੀਆਂ ਸਟੈਨੋਗ੍ਰਾਫਰ ਦੀਆਂ ਟੋਟਲ 8 ਪੋਸਟਾਂ ਨੇ ਜੀ। ਤੇ ਪੇ ਸਕੇਲ ਦੀ ਗੱਲ ਕਰੀਏ, 29,200 ਰੁਪਏ ਤੁਹਾਡਾ ਪੇ ਸਕੇਲ ਰਹਿਣ ਵਾਲਾ ਹੈ ਅਤੇ ਕੁਆਲੀਫਿਕੇਸ਼ਨ ਬੀਏ, ਬੀਐਸਸੀ ਜਾਂ ਇਸ ਦੇ ਬਰਾਬਰ ਕੋਈ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਅਤੇ 10ਵੀਂ ਪੱਧਰ ਤੱਕ ਦੀ ਜਿਹੜੀ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਦੋਸਤੋ, ਤੁਹਾਡਾ ਜਿਹੜਾ 80 word per minute English shorthand test ਅਤੇ 20 ਵਰਡ ਪਰ ਮਿੰਟ ਟਰਾਂਸਕ੍ਰਿਪਸ਼ਨ ਦਾ ਜਿਹੜਾ ਟੈਸਟ ਲਿਆ ਜਾਵੇਗਾ ਤੇ ਤੁਹਾਨੂੰ ਜਿਹੜਾ ਕੰਪਿਊਟਰ ਦੇ ਬਾਰੇ ਵੀ ਨੌਲੇਜ ਹੋਣੀ ਜ਼ਰੂਰੀ ਹੈ। ਤੇ ਦੋਸਤੋ, ਇਸੇ ਤਰ੍ਹਾਂ ਜੇਕਰ ਕਲਰਕ ਦੀ ਗੱਲ ਕਰੀਏ ਤਾਂ ਟੋਟਲ ਜਿਹੜੀਆਂ 14 ਪੋਸਟਾਂ ਕੱਢੀਆਂ ਗਈਆਂ ਨੇ ਜੀ ਅਤੇ 29,200 ਰੁਪਏ ਤੁਹਾਡੀ ਜਿਹੜੀ ਪੇ ਸਕੇਲ ਰਹਿਣ ਵਾਲਾ ਹੈ। ਤੇ ਇਸ ਦੇ ਲਈ ਵੀ ਬੀਏ ਜਾਂ ਬੀਐਸਸੀ ਜਾਂ ਇਸ ਦੇ ਬਰਾਬਰ ਕੋਈ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਅਤੇ 10ਵੀਂ ਪੱਧਰ ਤੱਕ ਦੀ ਜਿਹੜੀ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਕੰਪਿਊਟਰ ਦੀ ਜਿਹੜੀ ਨੌਲੇਜ ਹੋਣੀ ਜ਼ਰੂਰੀ ਹੈ। ਨੈਕਸਟ ਦੋਸਤੋ, ਤੁਹਾਡਾ ਇੱਕ ਜਿਹੜਾ ਟੈਸਟ ਲਿਆ ਜਾਵੇਗਾ ਇੰਗਲਿਸ਼ ਕੰਪੋਜੀਸ਼ਨ ਅਤੇ General knowledge ਦਾ, ਦੋਨਾਂ ਦਾ ਜਿਹੜਾ 50-50 ਮਾਰਕਸ ਦਾ ਪੇਪਰ ਹੋਵੇਗਾ ਅਤੇ ਕੁਆਲੀਫਾਈਂਗ ਮਾਰਕਸ ਜਿਹੜੇ 33% ਇਹਨਾਂ ਨੇ ਰੱਖੇ ਹਨ। ਤੇ ਦੋਸਤੋ, ਨਾਲ ਦੀ ਨਾਲ ਤੁਹਾਨੂੰ ਜਿਹੜਾ ਕੰਪਿਊਟਰ ਆਪਰੇਸ਼ਨ ਦਾ ਜਿਹੜਾ ਤਜਰਬਾ ਵੀ ਹੋਣਾ ਚਾਹੀਦਾ ਹੈ। ਤੇ ਦੋਸਤੋ, ਤੁਸੀਂ ਆਪਣੀਆਂ ਜਿਹੜੀਆਂ ਐਪਲੀਕੇਸ਼ਨ ਫਾਰਮਸ ਇਹਨਾਂ ਨੂੰ ਸਬਮਿਟ ਕਰਵਾ ਦੇਣੇ ਨੇ ਤੇ ਇਹਨਾਂ ਨੇ ਇੱਥੇ ਵੈਬਸਾਈਟ ਦੱਸੀ ਹੋਈ ਹੈ। ਤੁਸੀਂ ਇਸ ਵੈਬਸਾਈਟ ਤੇ ਜਾ ਕੇ ਅਪਡੇਟ ਵੀ ਲੈ ਸਕਦੇ ਹੋ ਤੇ ਪੂਰਾ ਜਿਹੜਾ ਨੋਟੀਫਿਕੇਸ਼ਨ ਪੜ੍ਹ ਕੇ ਫਿਰ ਹੀ ਇਹਨਾਂ ਪੋਸਟਾਂ ਵਾਸਤੇ ਤੁਸੀਂ ਅਪਲਾਈ ਹੀ ਕਰਨਾ ਹੈ। ਤੇ ਦੋਸਤੋ, ਇਹ ਸੀ ਪੰਜਾਬ ਦੇ ਵਿੱਚ ਆਈਆਂ ਭਰਤੀਆਂ ਬਾਰੇ ਜਾਣਕਾਰੀ ਅਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਰਹੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.